ਹੈਲੋ ਜੀ, ਸਤਿ ਸ਼੍ਰੀ ਅਕਾਲ। Welcome to my new video. Hope so ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ Basmat nagar ਦੇ ਵਿੱਚ ਜਾਣਾ ਵਾ Gurudwara sahib ਤੇ ਬਾਬਾ ਨਾਮਦੇਵ ਜੀ ਦੇ ਮੰਦਿਰ ਦੇ ਤੇ Gurudwara sahib ਦੇ ਤੇ ਬਾਬਾ ਜੀ ਦੇ ਘਰ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਰਾਸਤੇ ਦਾ ਵਿਊ ਦੇਖੋ, ਬੱਦਲ ਕਿੰਨੇ ਸੋਹਣੇ ਲੱਗਦੇ ਆ ਤੇ ਗ੍ਰੀਨਰੀ ਦੇਖੋ ਕਿੰਨੇ ਸੋਹਣੀ ਲੱਗਦੀ ਆ, ਪਹਾੜ ਵਗੈਰਾ ਬਣੇ ਹੋਏ ਨੇ ਤੇ ਬੱਦਲ ਦਾ ਤਾਂ ਨਜ਼ਾਰਾ ਹੀ ਵੱਖਰਾ ਵਾ। ਮੌਸਮ ਇੰਨਾ ਜ਼ਿਆਦਾ ਸੋਹਣਾ ਬਣਿਆ ਹੋਇਆ ਵਾ, ਬੱਦਲ ਦੇਖ ਦੇਖ ਕੇ ਤਾਂ ਹੋਰ ਵਧੀਆ ਲੱਗ ਰਿਹਾ।
ਹੁਣ ਵਾ।
ਸਾਰੀ ਸੰਗਤ ਆਪਾਂ ਨਾਮ ਸਿਮਰਨ ਕਰਦੇ ਹੋਏ ਹੀ ਪਹੁੰਚਾਂਗੇ Gurudwara sahib.
ਸਤਿਨਾਮ ਵਾਹਿਗੁਰੂ, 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 ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ। ਸਤਿ ਸ਼੍ਰੀ ਅਕਾਲ।
ਅੱਜ ਆਪਾਂ ਪਹੁੰਚੇ ਹਾਂ Basmat nagar ਦਮਦਮਾ ਸਾਹਿਬ ਗੁਰਦੁਆਰੇ।
ਚਾਲੀ ਮਿੰਟ ਦੇ ਰਸਤੇ ਤੋਂ ਬਾਅਦ ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ Basmat nagar ਦੇ ਵਿੱਚ ਜੋ ਹੈ ਇੱਥੇ ਪਹੁੰਚ ਗਏ ਹਾਂ। ਚਾਲੀ ਮਿੰਟ ਦਾ ਰਸਤਾ ਸੀ ਤੇ ਹੁਣ ਆਪਾਂ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ ਤੇ ਜਿਹੜਾ ਇਤਿਹਾਸ ਆ ਉਹ ਤੁਸੀਂ ਪੜ੍ਹ ਲਿਓ, ਆਪਾਂ ਨਾਲ ਲਗਾ ਦੇਵਾਂਗੇ ਤੇ ਨਾਲ ਦੀ ਨਾਲ ਤੁਸੀਂ ਜੇ ਪੁਰਾਣੀ ਵੀਡੀਓ ਦੇ ਵਿੱਚ ਸੁਣਨਾ ਚਾਹੁੰਦੇ ਹੋ ਤੇ ਆਪਾਂ ਉਹ ਵੀ ਲਿੰਕ ਲਗਾ ਦੇਵਾਂਗੇ। ਲੰਗਰ ਹਾਲ ਦੇ ਵਿੱਚ ਹੀ ਥੜਾ ਸਾਹਿਬ ਬਣਿਆ ਹੋਇਆ ਵਾ ਤੇ ਇੱਧਰਲੀ ਇੱਕ ਸਾਈਡ ਲੰਗਰ ਹਾਲ ਬਣਿਆ ਹੋਇਆ ਵਾ ਤੇ ਇੱਥੇ ਪੂਰੀਆਂ ਛੋਲੇ ਦਾ ਲੰਗਰ ਚੱਲਦਾ ਹੁੰਦਾ ਵਾ ਤੇ ਨਾਲੇ ਕਾਲੇ ਚਣਿਆਂ ਦਾ ਵੀ ਲੰਗਰ ਚੱਲਦਾ ਹੁੰਦਾ ਵਾ।
ਸਤਿ ਸ੍ਰੀ ਅਕਾਲ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਵਾਹਿਗੁਰੂ, ਸਤਨਾਮ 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 ਵਾਹਿਗੁਰੂ।
ਜਿਨ੍ਹਾਂ ਨੂੰ ਤਾਂ ਹਰਿਆਲੀ ਬਹੁਤ ਜ਼ਿਆਦਾ ਪਸੰਦ ਆ, ਉਹ ਤਾਂ ਦੇਖ ਕੇ ਬਹੁਤ ਜ਼ਿਆਦਾ ਉਹਨਾਂ ਨੂੰ ਵਧੀਆ ਲੱਗ ਰਿਹਾ ਹੋਏਗਾ। ਇੱਕ ਸਾਈਡ ਪਹਾੜ ਬਣੇ ਹੋਏ ਨੇ ਹਰਿਆਲੀ ਦੇ ਨਾਲ, ਕਿੰਨੇ ਸੋਹਣੇ ਲੱਗਦੇ ਨੇ ਤੇ ਬੱਦਲ ਦੇਖੋ ਤੁਸੀਂ, ਕਿੰਨਾ ਜ਼ਿਆਦਾ ਵਧੀਆ ਲੱਗ ਰਹੇ ਨੇ ਬੱਦਲ ਵੀ ਤੇ ਹਰੇ ਹਰੇ ਪਹਾੜ, ਗਰੀਨਰੀ ਰਾਸਤੇ ਦੇ ਵਿੱਚ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ ਵਾ। ਤੇ ਹੁਣ ਇੱਥੇ ਹਲੇ ਵੀ ਇਸ ਤਰੀਕੇ ਦੇ ਨਾਲ ਬਲਦਾਂ ਦੇ ਨਾਲ ਹੀ ਖੇਤੀ ਜਿਹੜੀ ਕਰਦੇ ਨੇ। ਇਹਨਾਂ ਦਾ ਜਿਹੜਾ ਬੈਠਣ ਵਾਲਾ, ਜਿੱਥੇ ਆਪਾਂ ਤਾਂ ਰੇਹੜਾ ਕਹਿੰਦੇ ਆ ਨਾ, ਇੱਥੇ ਸਾਰਾ ਇਹ ਲੋਹੇ ਦਾ ਬਣਿਆ ਹੋਇਆ, ਟਾਇਰ ਦੇਖੋ ਤੁਸੀਂ। ਤੇ ਹੁਣ ਆਪਾਂ ਪਹੁੰਚ ਗਏ ਆ ਭਗਤ ਬਾਬਾ ਨਾਮਦੇਵ ਜੀ ਦੇ Chakki ਅਸਥਾਨ ਵਾ ਜਿੱਥੇ, ਉੱਥੇ ਪਹੁੰਚ ਗਏ ਆ। ਸਭ ਤੋਂ ਪਹਿਲਾਂ ਆਪਾਂ ਗਏ ਸੀਗੇ Basmat nagar ਗੁਰਦੁਆਰਾ ਬਾਬਾ ਦਮਦਮਾ ਸਾਹਿਬ ਤੇ ਹੁਣ ਆਪਾਂ ਭਗਤ ਨਾਮਦੇਵ ਜੀ ਦੇ Chakki ਅਸਥਾਨ ਤੇ ਪਹੁੰਚ ਗਏ ਹਾਂ। ਇੱਧਰਲੀ ਸਾਈਡ ਖੜਾਵਾਂ ਪਈਆਂ ਨੇ ਭਗਤ ਨਾਮਦੇਵ ਜੀ ਦੀਆਂ ਤੇ ਇੱਧਰਲੀ ਸਾਈਡ ਜਿਹੜਾ Chakki ਬਣੀ ਹੋਈ ਆ। ਤੇ ਦੇਖ ਸਕਦੇ ਹੋ ਤੁਸੀਂ, ਇਸ ਤਰੀਕੇ ਨਾਲ Chakki ਨੂੰ ਕਹਿੰਦੇ ਘੁਮਾਉਣਾ ਹੁੰਦਾ ਇੱਕ ਵਾਰ, ਤੇ ਸਾਰੇ ਜਿਹੜੀ ਸੰਗਤ ਹੁੰਦੀ ਆ ਉਹ Chakki ਨੂੰ ਇੱਕ ਵਾਰ ਇਸ ਤਰੀਕੇ ਨਾਲ ਘੁਮਾਉਂਦੇ ਹੁੰਦੇ ਨੇ। ਇਹ ਹੈਗੀ ਆ Chakki ਭਗਤ ਬਾਬਾ ਨਾਮਦੇਵ ਜੀ ਦੀ। ਤੇ ਇੱਕ ਸਾਈਡ ਬਣਿਆ ਹੋਇਆ ਵਾ ਮੰਦਿਰ ਜਿਹੜਾ ਘੁੰਮਿਆ ਹੋਇਆ ਵਾ, ਜਿੱਧਰਲੀ ਸਾਈਡ ਗੇਟ ਵਾ, ਉੱਧਰ ਤੋਂ ਇਹ ਜਿਹੜਾ ਮੰਦਿਰ ਆ ਇਹ ਘੁੰਮਿਆ ਹੋਇਆ ਵਾ ਤੇ ਸਾਰਾ ਇਤਿਹਾਸ ਜਿਹੜਾ ਆਪਾਂ ਪਿਛਲੇ ਸਾਲ ਵਾਲੀ ਵੀਡੀਓ ਦੇ ਵਿੱਚ ਦੱਸਿਆ ਹੋਇਆ, ਤੁਹਾਡੇ ਨਾਲ ਆਈ ਬਟਨ ਜਿਹੜਾ ਸ਼ੇਅਰ ਕਰ ਦਵਾਂਗੇ ਤੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਵੀ ਦੇ ਦੇਵਾਂਗੇ, ਸਾਰਾ ਤੁਸੀਂ ਇਤਿਹਾਸ ਇਕੱਲਾ ਇਕੱਲਾ ਸੁਣ ਸਕਦੇ ਹੋ। ਤੇ ਜੇ ਆਪਾਂ ਇਸ ਵਾਰ ਤੇ ਫਿਰ ਬਹੁਤ ਜ਼ਿਆਦਾ ਵੀਡੀਓਜ਼ ਵੱਡੀ ਬਣ ਜਾਣੀ ਸੀਗੀ, ਤਾਂ ਕਰਕੇ ਆਪਾਂ ਤੁਹਾਨੂੰ ਦਰਸ਼ਨ ਹੀ ਕਰਾ ਰਹੇ ਹਾਂ ਇਸ ਸਾਲ। ਪਿਛਲੇ ਸਾਲ ਵਾਲੀ ਵੀਡੀਓ ਦੇ ਵਿੱਚ ਕੱਲਾ ਕੱਲਾ ਡਿਟੇਲ ਦੇ ਵਿੱਚ ਇਤਿਹਾਸ ਆਪਾਂ ਹਰ ਇੱਕ ਚੀਜ਼ ਦਾ ਦੱਸਿਆ ਹੋਇਆ ਵਾ। ਦੇਖ ਸਕਦੇ ਹੋ ਤੁਸੀਂ, ਇਹ ਹੈਗਾ ਮੰਦਿਰ।
ਬਦਾਮ ਲੱਗੇ ਹੋਏ ਦੇਖੋ, ਆਹ ਵਾਲੇ ਬਦਾਮ ਲੱਗੇ ਹੋਏ ਨੇ ਕਿੰਨੇ। ਉਹ ਕੋਕੋਨਟ ਲੱਗਿਆ ਹੋਇਆ ਵਾ।
ਬਦਾਮ।
ਬਦਾਮ ਦੇਖੋ।
ਆਰੇ ਬਦਾਮ ਲੱਗੇ ਬੂਟੇ ਦਿਖਾ ਨਾ।
ਬਦਾਮ ਦਾ ਬੂਟਾ ਆਪਾਂ ਪਹਿਲੀ ਵਾਰ ਦੇਖਿਆ ਵਾ, ਤੁਸੀਂ ਵੀ ਦੇਖ ਸਕਦੇ ਹੋ।
ਦਿਖਾਇਆ ਵਾ।
ਆਪਾਂ ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕਰੀਏ, ਪਰ ਜਿਹੜਾ ਕੋਕੋਨਟ ਦਾ ਰੇਟ ਆ ਉਹ ਵੀ ਉੱਥੇ ਇੰਨਾ ਹੀ ਹੈਗਾ ਜਿੰਨਾ ਆਪਣੇ ਪੰਜਾਬ ਦੇ ਵਿੱਚ।
ਇਹ ਉਹ ਉਹਦੇ ਮੱਝਾਂ ਨੂੰ ਆਉਂਦੀਆਂ। ਕਿੰਨੀਆਂ ਵਿੱਚ ਬੜੀਆਂ ਹੋਈਆਂ ਨੇ, ਉਹਦੇ ਮੂੰਹੇ ਗੱਲੇ ਬਾਹਰ ਨੇ।
ਰਿੰਦਰ ਉਹ ਕਰਦੇ ਸੀਗੇ
ਉਹ ਇੱਕ ਤਾਂ ਨਾ ਆਹ ਉਹਦੇ
ਕਿੱਡੀ ਕਿੱਡੀ ਸਿੰਗਾਂ ਵਾਲੀਆਂ ਨੇ।
ਉਹਦੇ ਆ ਗਈ ਵਿੱਚ ਆ ਗਈ, ਉਹਦੇ ਇੱਧਰ ਦੀ ਆਉਂਦੀ ਪਈ ਆ। ਸਵੀਮਿੰਗ ਕਰਨ ਲੱਗੀ ਹੋਈਆਂ। ਉਹ ਉਹ ਦੇਖੋ ਜਿਹੜੇ ਉਹ ਹੁੰਦੇ ਨੇ ਸਿੰਘ ਕਿੰਨੇ, ਉਹਦੇ ਕਿੱਡੇ ਤਿੱਖੇ ਨੇ ਹਨਾ, ਕਿੱਡੇ ਕਿੰਨੇ ਲੰਬੇ ਲੰਬੇ ਸਿੰਘ ਨੇ।
ਸਿੰਘ। ਕਿੰਨੇ ਗੁਰਦੁਆਰੇ ਨੇ? ਤੁਸੀਂ ਚਿਪਸ ਤੁਸੀਂ ਚੱਕ ਲਿਆ ਕਰੋ ਨਾ। ਬੱਚਾ ਪਾਰਟੀ ਚਿਪਸ ਦੇ ਸ਼ੌਕੀਨ।
ਹੁਣ ਆਪਾਂ ਪਹੁੰਚ ਗਏ ਹਾਂ ਭਗਤ ਬਾਬਾ ਨਾਮਦੇਵ ਜੀ ਦੇ ਘਰ ਦੇ ਵਿੱਚ। ਇਹ ਹੈਗਾ ਬਾਬਾ ਜੀ ਦਾ ਘਰ, ਦੇਖ ਸਕਦੇ ਹੋ ਤੁਸੀਂ, ਦਰਸ਼ਨ ਕਰੋ ਭਗਤ ਬਾਬਾ ਨਾਮਦੇਵ ਜੀ ਦਾ। ਇਹ ਹੈਗਾ ਘਰ ਜਿੱਥੇ ਉਹਨਾਂ ਨੇ, ਕਰੋ ਦਰਸ਼ਨ ਤੁਸੀਂ ਵੀ, ਜਨਮ ਸਥਾਨ ਬਾਬਾ ਜੀ ਦਾ ਘਰ ਜਿਹੜਾ ਬਣਿਆ ਹੋਇਆ ਵਾ ਉਸਦੇ।
ਹਾਂ। ਹੋਈ।
ਉਹ ਵੀ ਹਲਦੀ ਹੈ, ਇਹ ਵੀ ਕਹਿੰਦੇ ਮੂੰਹ ਤੇ ਲਗਾਉਣ ਵਾਲੀ ਹੈ। ਉਹਦਾ ਤਾਂ ਮੈਂ ਸਾਬਣ ਬਣਾਉਣੀ ਹੁੰਦੀ ਆ।
ਹਾਂ, ਦੋ ਦਸ ਦਸ ਦੀਆਂ ਵੀਹ ਦੀਆਂ ਲੈ ਲਾ। ਉਹ ਕਿੰਨੇ ਰੁਪਏ ਪਾਈ ਆ?
ਚੀਆ ਸੀਡ इसका क्या रेट है?
सौ का पाई है। ये वाली दालचीनी का डेढ़ सौ का। ये भी दे दो दो।
ਜਦੋਂ ਆਪਾਂ ਬਾਬਾ ਜੀ ਦੇ ਘਰ ਤੋਂ ਬਾਹਰਲੀ ਸਾਈਡ ਆਉਂਦੇ ਹਾਂ, ਜਿਹੜੀ ਗਲੀ ਬਣੀ ਹੋਈ ਆ, ਉੱਥੇ ਮਸਾਲੇ ਮਸਾਲੇ ਜਾਂ ਰਾਸਤੇ ਦੇ ਵਿੱਚ ਹਲਦੀਆਂ ਦੀਆਂ ਫੈਕਟਰੀਆਂ ਬਣੀਆਂ ਹੋਈਆਂ, ਇੰਨੀ ਹਲਦੀ ਉੱਥੇ ਮਤਲਬ ਕਿ ਵੇਚਦੇ ਨੇ। ਅਤੇ ਸਾਰੇ ਤਰ੍ਹਾਂ ਦੇ ਇੱਥੇ ਮਸਾਲੇ ਸਾਰੇ ਦੇਖਣ ਲੱਗ ਗਏ ਵੀ ਕਿੱਦਾਂ ਕੀ ਰੇਟ ਚੱਲ ਰਿਹਾ ਵਾ ਇੱਥੇ। ਅਤੇ ਆਹ ਗੂੰਦ ਦੇਖੋ ਤੁਸੀਂ, ਅਤੇ ਸਾਰਾ ਕੁਛ ਇੱਥੇ ਜਿਹੜਾ ਦੇਖ ਰਹੇ ਨੇ ਸਾਰੇ ਅਤੇ ਰੇਟ ਪੁੱਛ ਰਹੇ ਨੇ ਵੀ ਕੀ ਕੀ ਰੇਟ ਹੈਗਾ ਇੱਥੇ ਦਾ, ਅਤੇ ਫਿਰ ਕੰਪੇਅਰ ਕਰਦੇ ਨੇ। ਹੁਣ ਆਪਾਂ ਪਹੁੰਚ ਗਏ ਹਾਂ ਭਗਤ ਬਾਬਾ ਨਾਮਦੇਵ ਜੀ ਦਾ Gurudwara sahib ਬਣਿਆ ਹੋਇਆ ਵਾ। ਹੁਣ ਹੁਣ ਆਪਾਂ ਕਰਾਂਗੇ ਦਰਸ਼ਨ ਤੇ ਤੁਹਾਨੂੰ ਵੀ ਕਰਾਵਾਂਗੇ ਦਰਸ਼ਨ ਤੇ ਇਤਿਹਾਸ ਵੀ ਸੁਣ ਲਿਓ, ਬਾਬਾ ਜੀ ਦੱਸਣਗੇ।
ਅੱਜ Bhagat Namdev ji ਮੰਦਰ ਜਿਹਦੇ ਨਾਲ ਮੇਰੀ ਜਾਨ ਬਚ ਜਾਵੇ। ਜੋ ਸੀ ਕਿਰਪਾ ਬਾਦਸ਼ਾਹ ਕਹਿੰਦਾ ਰੱਬ ਨੂੰ ਦੁੱਖ ਦੇ ਕੇ ਸੁੱਖ ਭਾਲਦਾ। ਤੇਰੇ ਸ੍ਰੀ ਹਜ਼ੂਰ ਸਾਹਿਬ ਉਹ ਸਥਾਨ ਜਿੱਥੇ ਗੁਰੂ ਕਲਗੀ ਵਾਲੇ ਨੇ ਚਾਰ ਅਕਤੂਬਰ ਸਤਾਰਾਂ ਸੌ ਅੱਠ ਈਸਵੀ ਕੱਤਕ ਸੁਦੀ ਦੂਜ ਨੂੰ ਭਰੀ ਸੰਗਤ ਵਿੱਚੋਂ ਉੱਠੇ, ਢਿੱਡ ਤੇ ਪੱਟਾ ਬੰਨਿਆ ਹੋਇਆ ਸੀ, ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪਰਕਰਮਿਆਂ ਕੀਤੀਆਂ, ਪੰਜ ਪੈਸੇ ਨਾਰੀਅਲ ਰੱਖ ਕੇ ਮੱਥਾ ਟੇਕ ਕੇ ਸਮੁੱਚੀ ਕੌਮ ਨੂੰ ਕਿ ਅੱਜ ਤੋਂ ਬਾਅਦ ਕੋਈ ਦੇਹਧਾਰੀ ਗੁਰੂ ਨਹੀਂ ਹੋਵੇ। ਜੇ ਗੁਰੂ ਹੋਵੇਗਾ ਤੇ ਜੁਗੋ ਜੁਗ ਅਟਲ ਸ੍ਰੀ ਗੁਰੂ ਆਵਾਜ਼ ਨਹੀਂ ਆਈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੋਣਗੇ। ਸਾਨੂੰ ਨਰਕਾਂ ਚੋਂ ਕੱਢ ਕੇ ਸੁਰਗਾਂ ਦੇ ਵਿੱਚ ਬਹਾ ਕੇ ਲਿਆ। ਮੇਰੇ ਧੀਓ ਅਤੇ ਪੁੱਤਰੋ, ਮੈਂ ਤੁਹਾਨੂੰ ਮੜੀਆਂ ਮਸਾਣੀਆਂ ਵੱਲ ਨਹੀਂ ਜਾਣ ਦਿੰਦਾ, ਮੈਂ ਤੁਹਾਨੂੰ ਪੀਰਾਂ ਫਕੀਰਾਂ ਦੀਆਂ ਕਬਰਾਂ ਵੱਲ ਨਹੀਂ ਜਾਣ ਦਿੰਦਾ। ਇੱਕ ਦੇ ਲੜ ਲਾਇਆ, ਜੋ ਮੰਗੈ ਠਾਕੁਰ ਆਪਣੇ ਤੇ ਸੋਈ। ਹਰ ਤਿੰਨ ਬਚਨ ਕਹੇ। ਪਹਿਲਾ ਬਚਨ ਪਰਚਾ ਸ਼ਬਦ ਦਾ, ਗੁਰਬਾਣੀ ਪੜ੍ਹੋ ਤੇ ਪੜ੍ਹਾਵੋ। ਦੂਸਰਾ ਬਚਨ ਪੂਜਾ ਅਕਾਲ ਦੀ, ਕੇਵਲ ਇੱਕ ਦੀ ਪੂਜਾ। ਤੀਸਰਾ ਬਚਨ ਸਾਰੀ ਸੰਗਤ ਕਹੋ ਦੀਦਾਰ ਖਾਲਸੇ ਦਾ, ਖਾਲਸਾ ਮੇਰੋ। ਅੱਸੀ ਹਜ਼ਾਰ।
ਸਤਿ ਸ਼੍ਰੀ ਅਕਾਲ।
ਆਪਾਂ ਆ ਗਏ ਹਾਂ ਵਾਪਸ ਤੇ ਆਪਣੇ ਜਿੱਧਰ ਰੂਮ ਹੈਗਾ ਵਾ ਉੱਧਰਲੀ ਸਾਈਡ ਤੋਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦਾ ਸਾਰਾ ਵਿਊ ਜਿਹੜਾ ਹੈਗਾ Gurudwara sahib ਦਾ ਦਿਖਾਈ ਦਿੰਦਾ ਵਾ। ਉੱਥੋਂ ਜਾਲੀ ਲੱਗੀ ਵੇ ਇਸ ਤਰੀਕੇ ਦੇ ਨਾਲ ਤੇ ਇੱਕ ਨੰਬਰ ਗੇਟ ਦੇ ਵਿੱਚ ਘੋੜੇ ਦੇ ਵੀ ਦਰਸ਼ਨ ਹੁੰਦੇ ਨੇ, ਬਾਬਾ ਜੀ ਦਾ ਜਿਹੜਾ ਘੋੜਾ ਵਾ ਬਾਬਾ ਅਨਮੋਲ ਸਿੰਘ ਜੀ। ਤੇ ਹੁਣ ਆਪਾਂ ਦਰਸ਼ਨ ਕਰਾਂਗੇ, ਇੱਕ ਨੰਬਰ ਗੇਟ ਦੇ ਸਾਹਮਣੇ ਹੀ ਦਰਸ਼ਨ ਹੁੰਦੇ ਨੇ ਘੋੜੇ ਦੇ, ਸਵੇਰ ਵੇਲੇ ਵੀ ਤੇ ਸ਼ਾਮ ਵੇਲੇ ਵੀ। ਤੇ ਹੁਣ ਆਪਾਂ ਆ ਕੇ ਵਾਪਸ ਤੇ ਘੋੜੇ ਦੇ ਦਰਸ਼ਨ ਕਰਨ ਲਈ ਆ ਗਏ ਹਾਂ ਤੇ ਨਾਲੇ ਰਹਿਰਾਸ ਸਾਹਿਬ ਦਾ ਪਾਠ ਸੁਣਾਂਗੇ। ਇੱਕ ਨੰਬਰ ਗੇਟ ਹੈਗਾ ਵਾ ਇਹ ਵਾਲਾ। ਤੇ ਤੁਸੀਂ ਵੀ ਕਰੋ ਦਰਸ਼ਨ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਹਾਲੇ ਤੱਕ ਨਹੀਂ ਕਰਿਆ ਹੋਇਆ ਹੈਗਾ। ਪਿਛਲੇ ਸਾਲ ਵਾਲੀ ਵੀਡੀਓਜ਼ ਵੀ ਤੁਸੀਂ ਜ਼ਰੂਰ ਚੈੱਕ ਕਰ ਲਿਓ, ਕੱਲਾ ਕੱਲਾ ਇਤਿਹਾਸ ਦੱਸਿਆ ਹੋਇਆ ਵਾ ਆਪਾਂ ਨੇ ਤੇ ਲਿੰਕ ਵੀ ਦੇ ਦੇਵਾਂਗੇ ਤੇ ਤੁਸੀਂ ਪਲੇਲਿਸਟ ਦੇ ਵਿੱਚ ਵੀ ਚੈੱਕ ਕਰ ਸਕਦੇ ਹੋ। ਤੇ ਨਾਲ ਦੀ ਨਾਲ ਆਪਣੇ ਇੰਸਟਾਗ੍ਰਾਮ ਆਈਡੀ ਨੂੰ ਵੀ ਜ਼ਰੂਰ ਫੋਲੋ ਕਰ ਲਿਓ। ਤੇ ਜਿਨ੍ਹਾਂ ਨੇ ਹਲੇ ਤੱਕ ਪਾਰਟ ਆਪਣੇ ਪੁਰਾਣੇ ਵਾਲੇ ਨਹੀਂ ਦੇਖੇ ਹੋਏ ਹੈਗੇ ਜਿਹੜੇ ਆਪਾਂ ਅਪਲੋਡ ਕਰ ਰਹੇ ਹਾਂ ਨਾਲ ਦੀ ਨਾਲ, ਉਹ ਵੀ ਜ਼ਰੂਰ ਦੇਖ ਲਿਓ ਤੁਸੀਂ, ਤੁਹਾਨੂੰ ਦਰਸ਼ਨ ਹੋ ਜਾਣਗੇ ਸਾਰੀਆਂ ਚੀਜ਼ਾਂ ਦੇ ਜਿਹੜੇ ਜਿਹੜੇ ਆਪਾਂ ਵਿੱਚ ਵੀਡੀਓ ਬਣਾਈਆਂ ਨੇ ਤੇ ਸਾਰੀਆਂ ਵੀਡੀਓਜ਼ ਨੂੰ ਜ਼ਰੂਰ ਦੇਖ ਲਿਓ। ਤੇ ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। Till then take care, bye bye, ਸਤਿ ਸ਼੍ਰੀ ਅਕਾਲ ਜੀ।